ਇੱਕ ਤਾਂ ਕਰ ਰਹੀ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਇੱਕ ਹੈ ਕਲੀਨ ਐਨਰਜੀ। ਸਪੀਕਰ ਸਾਹਿਬ, ਮੈਨੂੰ ਪਰਮਾਤਮਾ ਦੀ ਕਸਮ ਹੈ, ਮੈਨੂੰ ਰੱਬ ਦੀ ਸਹੁੰ ਲੱਗੇ, ਪੰਜਾਬ ਜਿਹੜਾ ਹੈ ਇਹ ਇੰਡੀਆ ਦਾ ਅਗਲਾ ਸਾਊਦੀ ਅਰਬ ਬਣ ਸਕਦਾ ਹੈ। ਇਹ ਜਿੱਥੇ ਜਿੰਨੀ ਆਪਣੇ ਕੋਲੇ ਝੋਨੇ ਦੀ ਪਰਾਲੀ ਹੈ, ਜਿੰਨੀ ਆਪਣੇ ਕੋਲੇ ਕਣਕ ਦੀ ਪਰਾਲੀ ਹੈ, ਗੰਨੇ ਦਾ ਛਿਲਕਾ ਹੈ, ਇਹਨਾਂ ਨੇ ਪਿਛਲੇ 4 ਸਾਲਾਂ 'ਚ ਇਹਦੇ ਉੱਤੇ ਕੋਈ ਕਦਮ ਨਹੀਂ ਚੱਕਿਆ। ਸਪੀਕਰ ਸਾਹਿਬ, ਮੈਂ ਆਪਣੇ ਸੈਂਟਰਲ ਲੀਡਰਸ਼ਿਪ ਨੂੰ ਤਿੰਨ ਗੱਲਾਂ ਕਵਾਂਗਾ ਕਿ ਇੱਕ ਤਾਂ ਪੰਜਾਬ ਦੇ ਵਿੱਚ ਇੱਕ ਸ਼ਹਿਰ ਹੈ, ਮੰਡੀ ਹੈ, ਜਿਹਨੂੰ ਪੱਟੀ ਕਹਿੰਦੇ, ਪੱਟੀ ਮਾਝੇ 'ਚ ਹੈ, ਤੇ ਇੱਕ ਮੰਡੀ ਹੈ ਜਿਹਨੂੰ ਮੱਖੂ ਕਹਿੰਦੇ ਆ। 40 ਕਿਲੋਮੀਟਰ ਦਾ ਫਾਸਲਾ ਹੈ। ਸਪੀਕਰ ਸਾਹਿਬ, ਪੱਟੀ ਤੇ ਮੱਖੂ ਦੇ ਦਰਮਿਆਨ ਕੋਈ ਰੇਲਵੇ ਲਾਈਨ ਨਹੀਂ ਹੈ। ਜੇ ਰੇਲਵੇ ਲਾਈਨ ਬਣ ਜੇ ਤਾਂ ਜਿਹੜਾ ਮਾਝੇ ਦਾ ਇਲਾਕਾ ਹੈ, ਜਿਹੜਾ ਅੰਮ੍ਰਿਤਸਰ ਦਾ ਇਲਾਕਾ ਹੈ ਤੇ ਗੁੜਗਾਉਂ ਦਾ ਇਲਾਕਾ, ਜਿਹੜੇ ਬੰਦਰਗਾਹ ਹੈ, ਮੁੰਦਰਾ ਹੈ, ਆਪਣਾ ਪੀਪਲਾ ਹੈ, ਕਾਂਡਲਾ ਹੈ, ਅੰਮ੍ਰਿਤਸਰ ਤੇ ਗੁੜਗਾਉਂ ਬਰੋਬਰ ਹੋ ਜਾਣਗੇ। ਸਪੀਕਰ ਸਾਹਿਬ, ਇਹ ਜਿਹੜੀ ਰੇਲਵੇ ਲਾਈਨ ਹੈ, ਇਹ ਮਾਝੇ ਦੀ ਲਾਈਫ ਲਾਈਨ ਬਣ ਸਕਦੀ ਹੈ। ਸਪੀਕਰ ਸਾਹਿਬ, ਪੰਜਾਬ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਤੋਂ ਵਨ ਟਾਈਮ ਆ ਸੈਮੀ ਕੰਡਕਟਰ ਤੇ ਇਹ ਜਿਹੜੇ ਮਾਈਕਰੋਚਿਪ ਜਿਹੜੇ ਹੈ, ਇਹਦੇ ਜੇ ਕਾਰਖਾਨੇ ਮਿਲ ਜਾਣ, ਟੈਕਸਟਾਈਲ ਪਾਰਕ ਮਿਲ ਜਾਣ, ਜੇ ਆਪਾਂ ਨੂੰ ਫਾਰਮਾਸਿਊਟੀਕਲ ਪਾਰਕ ਮਿਲ ਜਾਣ, ਪੰਜਾਬ ਆਪਣੇ ਪੈਰਾਂ ਤੇ ਖੜਾ ਹੋ ਸਕਦਾ ਹੈ। ਸਪੀਕਰ ਸਾਹਿਬ, ਜਿਹੜੀ ਪੰਜਾਬ ਦੀ ਅੱਜ ਦੀ ਰਾਜਨੀਤੀ ਹੈ, ਕਿਸੇ ਤੇ ਦੂਸ਼ਣ ਲਾ ਦੇਣੇ ਕਿ ਫਲੱਡ, ਸਪੀਕਰ ਸਾਹਿਬ, ਅਖੀਰ ਇਹ ਫਲੱਡ ਦਾ ਕੀ ਹੱਲ ਹੈ? ਅਖੀਰ ਫਲੱਡ ਦਾ ਹੱਲ ਹੈ ਕਿ ਜਿਹੜੇ ਸਾਡੇ ਦਰਿਆ ਹੈ, ਇਹਨਾਂ ਨੂੰ ਨਹਿਰਾਂ ਦੀ ਸ਼ਕਲ ਦਿੱਤੀ ਜਾਵੇ। ਇਹ 40-50 ਕਰੋੜ ਦਾ, 50,000 ਕਰੋੜ ਦਾ ਪ੍ਰੋਜੈਕਟ ਹੈ ਤੇ ਜੇ ਹਰ ਸਾਲ ਜੇ 2000 ਕਰੋੜ ਵੀ ਗਵਰਨਮੈਂਟ ਆਫ ਇੰਡੀਆ ਦੇ ਦੇ ਤਾਂ 20 ਸਾਲਾਂ 'ਚ ਪੰਜਾਬ ਜਿਹੜਾ ਹੈ, ਇਹ ਫਲੱਡ ਤੋਂ ਇਹ ਮਹਿਫੂਜ਼ ਹੋ ਜਾਏਗਾ। ਸਪੀਕਰ ਸਾਹਿਬ, ਮੈਂ ਅਖੀਰ ਦੇ ਵਿੱਚ ਇੱਕ ਪੰਜਾਬੀ ਦੇ ਬੜੇ ਵੱਡੇ ਕਵੀ ਹੋਏ ਨੇ ਡਾਕਟਰ ਫਕੀਰ ਮੁਹੰਮਦ ਫਕੀਰ, ਤੇ ਉਹਨਾਂ ਦੇ ਕਲਾਮ ਨਾਲ ਮੈਂ: ਵਲੇ ਪਾ ਕੇ ਮੇਰੀ ਸੇਧੋਂ ਨਿਕਲ ਤੂਫਾਨ ਜਾਂਦੇ ਨੇ, ਮੇਰੇ ਸਾਹਮਣੇ ਆ ਕੇ ਪਹਾੜ ਬਣ ਮੈਦਾਨ ਜਾਂਦੇ ਨੇ। ਫਕੀਰ ਹੁੰਦਾ ਹੋਇਆ ਵੀ ਬਹਿਨਾ ਮੈਂ ਸੁਲਤਾਨਾਂ ਦੇ ਤਖਤਾਂ ਤੇ, ਵਕਤ ਰਹਿੰਦਾ ਏ ਵਕਤਾਂ ਵਾਲਿਆਂ ਨੂੰ ਮੇਰੇ ਵਕਤਾਂ ਤੇ। ਸ਼ਮਸ਼ੀਰ ਕਿਤੇ ਫਕੀਰ ਬਣਨਾ ਪਵੇ ਤਾਂ ਬਣ ਫਕੀਰ ਜਾਨਾ ਮੈਂ, ਬਣਨਾ ਪਏ ਕਿਤੇ ਸ਼ਮਸ਼ੀਰ ਤੇ ਬਣ ਸ਼ਮਸ਼ੀਰ ਜਾਨਾ ਮੈਂ। ਤੇ ਅਖੀਰਲਾ ਮਿਸਰਾ ਹੈ, ਮੈਂ ਪ੍ਰੈਸ ਨੂੰ ਵੀ ਕਹਾਂਗਾ, ਪੰਜਾਬ ਦੇ ਲੋਕਾਂ ਨੂੰ ਦੱਸ ਦਿਆ ਜੇ, ਲਹੂ ਨਾਲ ਲਿਖਣ ਵਾਲੇ ਲਫ਼ਜ਼ ਹੈ, ਜੇ ਕਲਮ ਹੈ ਨਹੀਂ ਤਾਂ ਆਪਣੇ ਲਹੂ ਨਾਲ ਲਿਖ ਲਓ। ਆਪ ਲਿਖਦੇ ਨੇ, ਮਾੜੂ ਛੌ ਦੇ ਹੋਣ ਤੈਰਾਕ ਜਿਹੜੇ, ਵੇਂਹਦੇ ਰਹੇ ਨੇ ਜੋਸ਼ ਸਮੁੰਦਰਾਂ ਦੇ। ਬੜੇ ਜੋਸ਼ ਦੇਖੇ ਹੈ, ਸਿਕੰਦਰ ਆਜ਼ਮ ਦਾ ਜੋਸ਼ ਦੇਖਿਆ ਹੈ, ਮੁਗਲਾਂ ਦਾ ਜੋਸ਼ ਦੇਖਿਆ ਹੈ, ਅਫਗਾਨਾਂ ਦਾ ਜੋਸ਼ ਦੇਖਿਆ ਹੈ, ਤਾਤਾਰੀਆਂ ਦਾ ਜੋਸ਼ ਦੇਖਿਆ ਹੈ, ਜਿਹੜੇ ਆਹ ਸਿੱਥੇ ਸੀ ਇਹਨਾਂ ਦਾ ਜੋਸ਼ ਦੇਖਿਆ ਹੈ, ਤੁਰਕਾਂ ਦਾ ਜੋਸ਼ ਦੇਖਿਆ ਹੈ, ਅੰਗਰੇਜ਼ਾਂ ਦਾ ਜੋਸ਼ ਦੇਖਿਆ ਹੈ। ਅਖੇ ਮਾੜੂ ਸ਼ੌ ਦੇ ਹੋਣ ਤੈਰਾਕ ਜਿਹੜੇ, ਵੇਂਹਦੇ ਰਹੇ ਨੇ ਜੋਸ਼ ਸਮੁੰਦਰਾਂ ਦੇ। ਹੜ੍ਹ ਦੀਆਂ ਛੱਲਾਂ ਵਾਂਗੂ ਉੱਠਣ, ਫੇਰ ਬੈਠਣ, ਫੇਰ ਉੱਠਣ, ਹੜ੍ਹ ਦੇ ਮੋਢਿਆਂ ਤੇ ਚੜ੍ਹੇ ਰਹਿਣ ਵਾਲੇ। ਤੇ ਲਹੂ ਨਾਲ ਲਿਖਣ ਵਾਲੇ ਲਫ਼ਜ਼ ਹੈ, ਅਖੇ ਪਲ ਦੀ ਜ਼ਿੰਦਗੀ ਹੈ ਭਾਵੇਂ ਬੁਲਬੁਲੇ ਦੀ। ਬੁਲਬੁਲੇ ਨੇ ਕਿੰਨਾ ਜਿਉਣਾ ਹੈ? ਇੱਕ ਪਲ ਜਿਉਣਾ ਹੈ। ਜ਼ਿੰਦਗੀ ਜਿਹੜੀ ਹੈ ਇੱਕ ਪਲ ਦੀ ਹੈ। ਅਖੇ ਪਲ ਦੀ ਜ਼ਿੰਦਗੀ ਹੈ ਭਾਵੇਂ ਬੁਲਬੁਲੇ ਦੀ, ਪਰ ਦਰਿਆ ਤੇ ਚੋਟੀ ਦੀ ਜ਼ਿੰਦਗੀ ਹੈ। ਪੰਜਾਬੀਓ, ਜਿੰਨਾ ਵੀ ਜਿਉਣਾ ਹੈ, ਉੱਚਾ ਹੋ ਕੇ ਜਿਉਣਾ ਹੈ ਤੇ ਸਿਰ ਚੱਕ ਕੇ ਜਿਉਣਾ ਹੈ।
Thank you.
ਬਹੁਤ ਬਹੁਤ ਧੰਨਵਾਦ।